ਉਹ ਲੋਕ ਜੋ ਕਹਿੰਦੇ ਨੇ ਕਿ ਅਸੀਂ ਤਾਂ ਆਪਣੀ ਲਾਈਫ ਵਿੱਚ ਬਹੁਤ ਹੀ ਦੁਖੀ ਹਾਂ, ਮੈਂ ਬਹੁਤ ਹੀ ਦੁਖੀ ਹਾਂ, ਮੇਰੇ ਕੋਲੋਂ ਪੈਸਾ ਚਾਹੇ ਜਿੰਨਾ ਮਰਜ਼ੀ ਹੈ ਪਰ ਫਿਰ ਵੀ ਮੈਂ ਦੁਖੀ ਹਾਂ। ਤੇ ਉਹ ਲੋਕ ਜੋ ਕਿ ਗਰੀਬ ਵੀ ਨੇ, ਪੈਸਾ ਘੱਟ ਹੈ, ਉਹ ਲੋਕ ਵੀ ਕਈ ਮੁਸ਼ਕਲਾਂ ਦਾ ਸਾਹਮਣਾ ਕਰਦੇ ਨੇ ਤੇ ਦੁਖੀ ਰਹਿੰਦੇ ਨੇ। ਅੱਜ ਕੱਲ੍ਹ ਤਾਂ ਦੁਖੀ ਲੋਕ ਦੇਖਣੇ ਹੋਣ ਤਾਂ ਤੁਹਾਨੂੰ ਥਾਂ ਥਾਂ ਤੇ ਮਿਲ ਜਾਣਗੇ। ਤੁਸੀਂ ਕਿਸੇ ਸਫ਼ਰ ਵਿੱਚ ਹੋ, ਬੱਸ ਵਿੱਚ ਜਾਂ ਟ੍ਰੇਨ ਵਿੱਚ ਵੀ ਟਰੈਵਲ ਕਰਦੇ ਹੋ, ਤਾਂ ਉੱਥੇ ਵੀ ਤੁਹਾਡੇ ਨਾਲ ਦੇ ਬੰਦੇ ਨਾਲ ਤੁਸੀਂ ਪੰਦਰਾਂ ਮਿੰਟ ਬੈਠ ਕੇ ਗੱਲਾਂ ਕਰ ਲਵੋ ਤਾਂ ਉਹ ਬੰਦਾ ਵੀ ਤੁਹਾਨੂੰ ਇਹੀ ਕਹੇਗਾ ਕਿ ਮੈਂ ਆਪਣੀ ਜੀਵਨ ਦੇ ਵਿੱਚ ਬਹੁਤ ਦੁਖੀ ਹਾਂ। ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਹਰ ਇਨਸਾਨ ਦੁਖੀ ਰਹਿੰਦੇ ਨੇ। ਅੱਜ ਦੀ ਇਹ ਵੀਡੀਓ ਤੁਸੀਂ ਐਂਡ ਤੱਕ ਸੁਣੋਗੇ ਤਾਂ ਆਪਣੇ ਆਪ ਨੂੰ ਦੁਖੀ ਰੱਖਣਾ ਬੰਦ ਕਰ ਦੇਵੋਗੇ, ਆਪਣੇ ਆਪ ਨੂੰ ਦੁਖੀ ਕਹਿਣਾ ਬੰਦ ਕਰ ਦੇਵੋਗੇ ਤੇ ਜੀਵਨ ਵਿੱਚ ਹਮੇਸ਼ਾ ਹੀ ਖੁਸ਼ ਰਹੋਗੇ। ਸਭ ਤੋਂ ਪਹਿਲਾਂ ਆਓ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਕਹਿ ਕੇ ਆਪਣੀ ਹਾਜ਼ਰੀ ਵੀ ਲਗਵਾਈਏ। ਇੱਥੇ ਅਸੀਂ ਅੱਜ ਤੁਹਾਨੂੰ ਕੁਝ ਹੱਡ ਬੀਤੀਆਂ ਸੁਣਾਉਣ ਵਾਲੇ ਹਾਂ ਜੋ ਕਿ ਸੱਚੀਆਂ ਨੇ ਤੇ ਉਹਨਾਂ ਤੋਂ ਕਾਫੀ ਕੁਝ ਤੁਹਾਨੂੰ ਸਿੱਖਣ ਨੂੰ ਵੀ ਮਿਲੇਗਾ। ਇੱਕ ਹਸਪੀਟਲ ਵਿੱਚ ਇੱਕ ਲੇਡੀ ਜਾਂਦੀ ਹੈ, ਡਾਕਟਰ ਕੋਲ ਬੈਠਦੀ ਹੈ। ਉਹ ਲੇਡੀ ਡਾਕਟਰ ਦੀ ਨੌਨ ਹੀ ਹੁੰਦੀ ਹੈ, ਉਹ ਕਾਫੀ ਰਿਚ ਹੁੰਦੀ ਹੈ, ਪੈਸੇ ਵਾਲੀ ਹੈ। ਤਾਂ ਉਹ ਡਾਕਟਰ ਨੂੰ ਦੱਸਦੀ ਹੈ ਕਿ ਮੈਂ ਆਪਣੇ ਜੀਵਨ ਵਿੱਚ ਕਈ ਕਾਰਨਾਂ ਕਰਕੇ ਬੜੀ ਦੁਖੀ ਹਾਂ, ਪੈਸਾ ਮੇਰੇ ਕੋਲੋਂ ਬਹੁਤ ਹੈ ਤੇ ਐਵੇਂ ਹੀ ਛੋਟੀਆਂ-ਮੋਟੀਆਂ ਗੱਲਾਂ ਨੂੰ ਲੈ ਕੇ ਆਪਣੇ ਆਪ ਨੂੰ ਦੁਖੀ ਦੱਸੀ ਜਾਣਾ। ਤਾਂ ਡਾਕਟਰ ਨੇ ਉਸ ਲੇਡੀ ਨੂੰ ਆਪਣੇ ਕੋਲ ਬਿਠਾ ਰੱਖਿਆ ਅਤੇ ਆਪਣੇ ਹਸਪੀਟਲ ਦੇ ਵਿੱਚ ਇੱਕ ਕੰਮ ਕਰਦੀ ਬਜ਼ੁਰਗ ਔਰਤ ਨੂੰ ਬੁਲਾਇਆ। ਤੇ ਜਦ ਉਹ ਬਜ਼ੁਰਗ ਔਰਤ ਡਾਕਟਰ ਕੋਲ ਤੇ ਉਸ ਲੇਡੀ ਦੇ ਕੋਲ ਆਈ ਤਾਂ ਡਾਕਟਰ ਨੇ ਉਸ ਬਜ਼ੁਰਗ ਔਰਤ ਨੂੰ ਕਿਹਾ ਕਿ ਬੀਬੀ, ਤੇਰੇ ਨਾਲ ਜੋ ਤੇਰੇ ਜੀਵਨ ਵਿੱਚ ਹੋਇਆ ਹੈ ਉਹ ਇਸ ਲੇਡੀ ਨੂੰ ਦੱਸ, ਆਪਣੇ ਜੀਵਨ ਦੀ ਘਟਨਾ ਸਾਰੀ ਇਸ ਲੇਡੀ ਨੂੰ ਜ਼ਰੂਰ ਦੱਸ। ਤਾਂ ਉਹ ਬਜ਼ੁਰਗ ਔਰਤ ਅੱਖਾਂ ਭਰ ਆਉਂਦੀ ਹੈ ਤਾਂ ਆਪਣੀ ਸਾਰੀ ਗੱਲ ਦੱਸਦੀ ਹੈ ਕਿ ਮੇਰਾ ਪਤੀ ਮਲੇਰੀਏ ਦੇ ਨਾਲ ਮਰ ਗਿਆ ਸੀ। ਜਦ ਉਸ ਨੂੰ ਮਲੇਰੀਆ ਹੋਇਆ ਤਾਂ ਬਹੁਤਾ ਸਮਾਂ ਉਸਨੇ ਨਾ ਕੱਢਿਆ ਤੇ ਜਲਦੀ ਹੀ ਉਹ ਮਰ ਗਿਆ ਅਤੇ ਉਸ ਨੂੰ ਮਰੇ ਨੂੰ ਹਲੇ ਤਿੰਨ ਕੁ ਮਹੀਨੇ ਹੀ ਹੋਏ ਸਨ ਕਿ ਉਸ ਦਾ ਜਵਾਨ ਪੁੱਤਰ ਵੀ ਐਕਸੀਡੈਂਟ ਵਿੱਚ ਮਰ ਗਿਆ। ਤਾਂ ਉਹ ਲੇਡੀ ਇਕੱਲੀ ਹੀ ਰਹਿ ਗਈ, ਉਸ ਦੇ ਘਰ ਵਿੱਚ ਹੋਰ ਕੋਈ ਜੀ ਨਹੀਂ ਸੀ। ਤਾਂ ਉਹ ਦੁਖੀ ਹੋ ਗਈ ਕਿਉਂਕਿ ਉਸ ਦਾ ਕੋਈ ਸਹਾਰਾ ਨਾ ਰਿਹਾ ਅਤੇ ਕਹਿਣ ਲੱਗੀ ਕਿ ਮੈਂ ਆਪਣੇ ਮਨ ਹੀ ਮਨ ਹਰ ਵੇਲੇ ਇਸ ਚੀਜ਼ ਨੂੰ ਕੋਸਦੀ ਰਹਿਣਾ ਕਿ ਮੈਂ ਹੁਣ ਕਿਸ ਲਈ ਜਿਊਣਾ ਹੈ, ਕਿਸ ਲਈ ਮੈਂ ਇਸ ਜ਼ਿੰਦਗੀ ਵਿੱਚ ਦਿਨ ਬਿਤਾਉਣੇ ਨੇ, ਮੈਂ ਇਸ ਜ਼ਿੰਦਗੀ ਵਿੱਚ ਇਕੱਲੀ ਕਰਾਂਗੀ ਕੀ, ਮੇਰਾ ਤਾਂ ਘਰ ਵਾਲਾ ਵੀ ਮਰ ਗਿਆ ਅਤੇ ਮੇਰਾ ਮੁੰਡਾ ਵੀ ਮਰ ਗਿਆ।
ਹੁਣ ਮੈਂ ਜਿਉ ਕੇ ਕਰਾਂਗੀ ਕੀ? ਤਾਂ ਜਦ ਇੱਦਾਂ ਹੀ ਕਰਦਿਆਂ ਕਰਦਿਆਂ ਉਸ ਦੇ ਤਿੰਨ ਕੁ ਮਹੀਨੇ ਲੰਘਦੇ ਨੇ, ਤਾਂ ਤਿੰਨ ਮਹੀਨਿਆਂ ਬਾਅਦ ਇੱਕ ਦਿਨ ਉਹ ਸ਼ਾਮ ਨੂੰ ਆਪਣੇ ਘਰ ਵਿੱਚ ਆ ਰਹੀ ਹੁੰਦੀ ਹੈ। ਤਾਂ ਮੀਂਹ ਕਣੀ ਦਾ ਵੀ ਮੌਸਮ ਹੁੰਦਾ ਹੈ। ਤਾਂ ਜਦ ਉਹ ਆਪਣੇ ਘਰ ਨੂੰ ਆਉਂਦੀ ਹੈ ਤਾਂ ਉਸ ਦੇ ਮਗਰ ਮਗਰ ਇੱਕ ਬਿੱਲੀ ਦਾ ਛੋਟਾ ਜਿਹਾ ਬੱਚਾ ਵੀ ਤੁਰਿਆ ਆਉਂਦਾ ਹੈ। ਤਾਂ ਜਦ ਉਹ ਔਰਤ ਆਪਣੇ ਘਰ ਦੇ ਵਿੱਚ ਐਂਟਰ ਕਰਦੀ ਹੈ ਤਾਂ ਬਿੱਲੀ ਦੇ ਬੱਚੇ ਨੂੰ ਦੇਖਦੀ ਹੈ, ਤਾਂ ਮੀਂਹ ਕਣੀ ਦਾ ਮੌਸਮ ਹੋਣ ਕਾਰਨ ਉਸ ਨੂੰ ਵੀ ਅੰਦਰ ਹੀ ਲੈ ਆਉਂਦੀ ਹੈ। ਤਾਂ ਉਸਨੇ ਫਿਰ ਅੱਗੇ ਦੱਸਿਆ ਕਿ ਜਦ ਮੈਂ ਅੰਦਰ ਐਂਟਰ ਕੀਤਾ ਤਾਂ ਬਿੱਲੀ ਦਾ ਬੱਚਾ ਵੀ ਠੰਡ ਨਾਲ ਕੰਬ ਰਿਹਾ ਸੀ ਅਤੇ ਮੈਨੂੰ ਵੀ ਬਹੁਤ ਠੰਡ ਲੱਗ ਰਹੀ ਸੀ। ਤਾਂ ਠੰਡ ਦੇ ਕਾਰਨ ਮੈਂ ਘਰ ਵਿੱਚ ਜੋ ਦੁੱਧ ਪਿਆ ਹੋਇਆ ਸੀ, ਮੈਂ ਉਸ ਨੂੰ ਗਰਮ ਕੀਤਾ, ਕੁਛ ਆਪ ਪੀਤਾ ਅਤੇ ਕੁਛ ਦੁੱਧ ਕੋਸਾ ਕਰਕੇ ਜਿੰਨਾ ਕੁ ਉਹ ਬਿੱਲੀ ਦਾ ਬੱਚਾ ਪੀ ਸਕੇ ਓਨਾ ਕੁ ਉਹਨੂੰ ਦੇ ਦਿੱਤਾ। ਤਾਂ ਉਸ ਬਿੱਲੀ ਦੇ ਬੱਚੇ ਨੇ ਉਸ ਦੁੱਧ ਨੂੰ ਪੀ ਲਿਆ ਤੇ ਪੀ ਕੇ ਗੋਲ-ਗੋਲ ਇਵੇਂ ਉਛਲਣ ਲੱਗਾ ਕਿ ਜਿਵੇਂ ਉਹ ਬਹੁਤ ਖੁਸ਼ ਹੋ ਗਿਆ ਹੋਵੇ। ਤਾਂ ਉਹ ਔਰਤ ਕਹਿੰਦੀ ਕਿ ਮੈਂ ਉਸ ਬਿੱਲੀ ਦੇ ਬੱਚੇ ਨੂੰ ਦੇਖਦੀ ਰਹੀ ਜਿਵੇਂ ਕਿ ਉਹ ਖੁਸ਼ੀ ਦੇ ਨਾਲ ਨੱਚ ਰਿਹਾ ਹੋਵੇ। ਤਾਂ ਇਹ ਦੇਖ ਕੇ ਉਸ ਔਰਤ ਦੇ ਚਿਹਰੇ ਤੇ ਥੋੜ੍ਹੀ ਮੁਸਕਾਨ ਤਾਂ ਆਉਂਦੀ ਹੈ। ਤਾਂ ਉਸ ਤੋਂ ਬਾਅਦ ਬਿੱਲੀ ਦਾ ਬੱਚਾ ਉਸ ਔਰਤ ਦੇ ਪੈਰ ਚੁੰਮਣ ਲੱਗ ਜਾਂਦਾ ਹੈ, ਚੱਟਣ ਲੱਗ ਜਾਂਦਾ ਹੈ। ਤਾਂ ਜਦ ਉਸ ਦੇ ਪੈਰ ਚੱਟਦਾ ਹੈ ਤਾਂ ਔਰਤ ਕਹਿੰਦੀ ਹੈ ਕਿ ਮੇਰੇ ਚਿਹਰੇ ਤੇ ਸਮਾਈਲ ਆ ਜਾਂਦੀ ਹੈ, ਮੁਸਕਾਨ ਆ ਜਾਂਦੀ ਹੈ ਤੇ ਮੇਰੇ ਅੰਦਰ ਹਿਰਦੇ ਵਿੱਚੋਂ, ਦਿਲ ਵਿੱਚੋਂ ਖੁਸ਼ੀ ਨਿਕਲਦੀ ਹੈ, ਮੈਂ ਖੁਸ਼ ਹੋ ਜਾਂਦੀ ਹਾਂ। ਤੇ ਮੈਂ ਇਹ ਸਭ ਕੁਝ ਦੇਖ ਕੇ ਇਹੀ ਸੋਚਿਆ ਕਿ ਤਿੰਨ ਮਹੀਨਿਆਂ ਬਾਅਦ ਅੱਜ ਮੈਂ ਪਹਿਲੀ ਵਾਰੀ ਖੁਸ਼ ਹੋਈ ਹਾਂ, ਪਹਿਲੀ ਵਾਰ ਮੈਂ ਮੁਸਕਰਾਇਆ ਹੈ। ਤਾਂ ਇਹ ਵੀ ਸੋਚਿਆ ਕਿ ਕਦੋਂ ਦੀ ਮੈਂ ਪਰੇਸ਼ਾਨ ਸਾਂ, ਮੇਰਾ ਘਰ ਵਾਲਾ ਵੀ ਮਰ ਗਿਆ, ਮੇਰਾ ਬੱਚਾ ਵੀ ਨਹੀਂ ਰਿਹਾ ਤੇ ਮੈਂ ਇੰਨੀ ਦੁਖੀ ਰਹਿੰਦੀ ਸਾਂ, ਤੇ ਇੱਕ ਬਿੱਲੀ ਦੇ ਛੋਟੇ ਜਿਹੇ ਬੱਚੇ ਨੇ ਕਿਵੇਂ ਮੇਰੇ ਚਿਹਰੇ ਤੇ ਮੁਸਕਾਨ ਲਿਆ ਦਿੱਤੀ। ਤਾਂ ਇੱਦਾਂ ਮੁਸਕਰਾਉਂਦੀ ਹੋਈ ਉਸ ਔਰਤ ਨੇ ਆਪਣੇ ਆਪ ਨੂੰ ਹਿੰਮਤ ਬਖਸ਼ੀ, ਹਿੰਮਤ ਲਿਆਂਦੀ ਆਪਣੇ 'ਚ ਤੇ ਸੋਚਿਆ ਕਿ ਜ਼ਿੰਦਗੀ ਨੂੰ ਜਿਊਣ ਲਈ ਖੁਸ਼ੀ ਹੀ ਤਾਂ ਚਾਹੀਦੀ ਹੈ। ਜੇਕਰ ਮੇਰੇ ਹਿਰਦੇ ਵਿੱਚ ਇਵੇਂ ਹੀ ਖੁਸ਼ੀ ਬਣੀ ਰਵੇ ਤਾਂ ਮੈਂ ਆਪਣੀ ਜ਼ਿੰਦਗੀ ਅੱਗੇ ਜਿਊ ਸਕਦੀ ਹਾਂ। ਤਾਂ ਉਸ ਔਰਤ ਨੇ ਸੋਚਿਆ ਕਿ ਮੈਂ ਹੁਣ ਆਪਣੇ ਜੀਵਨ ਵਿੱਚ ਖੁਸ਼ ਰਹਿਣ ਦੀ ਕੋਸ਼ਿਸ਼ ਕਰਾਂਗੀ ਅਤੇ ਖੁਸ਼ ਰਹਿਣ ਦੇ ਨਾਲ ਨਾਲ ਮੈਂ ਆਪਣੀ ਜ਼ਿੰਦਗੀ ਨੂੰ ਵਧੀਆ ਜਿਊ ਸਕਾਂਗੀ। ਤਾਂ ਸੰਗਤ ਜੀ, ਇੱਥੇ ਉਸ ਨੂੰ ਆਪਣਾ ਜੀਵਨ ਜਿਊਣ ਦਾ ਇੱਕ ਰਸਤਾ ਮਿਲ ਗਿਆ। ਜਿੱਥੇ ਕਿ ਪਹਿਲੇ ਉਹ ਦੁਖੀ ਰਹਿੰਦੀ ਸੀ, ਹੁਣ ਉਸ ਨੇ ਸੋਚ ਲਿਆ ਕਿ ਉਹ ਖੁਸ਼ ਰਿਹਾ ਕਰੇਗੀ ਤੇ ਇਸ ਖੁਸ਼ੀ ਨੂੰ ਬਰਕਰਾਰ ਰੱਖਣ ਲਈ ਉਸਨੇ ਉਸ ਬਿੱਲੀ ਦੇ ਬੱਚੇ ਨੂੰ ਹਮੇਸ਼ਾ ਲਈ ਆਪਣੇ ਕੋਲ ਰੱਖ ਲਿਆ, ਪਾਲ ਲਿਆ ਤੇ ਉਸ ਦੇ ਨਾਲ ਹੀ ਆਪਣਾ ਜੀਵਨ ਬਤੀਤ ਕਰਨ ਲੱਗੀ।
ਤੇ ਇਸ ਤੋਂ ਬਾਅਦ ਉਸਨੇ ਬਾਹਰ ਕੰਮ ਕਰਨਾ ਵੀ ਸ਼ੁਰੂ ਕਰ ਦਿੱਤਾ, ਪੈਸਾ ਵੀ ਕਮਾਉਣ ਲੱਗ ਗਈ। ਤੇ ਜਦ ਪੈਸਾ ਕਮਾਉਣ ਲੱਗ ਗਈ ਤਾਂ ਫਿਰ ਮਨ 'ਚ ਸੋਚਿਆ ਕਿ ਮੈਂ ਪੈਸਾ ਕਮਾ ਕਿਹਦੇ ਲਈ ਰਹੀ ਹਾਂ, ਮੈਂ ਕਿਹਨੂੰ ਪੈਸਾ ਦੇਣਾ ਏ, ਮੇਰੇ ਤਾਂ ਘਰ ਵਿੱਚ ਮੇਰੇ ਤੋਂ ਇਲਾਵਾ ਕੁਝ ਹੈ ਨਹੀਂ, ਤਾਂ ਮੈਂ ਪੈਸਾ ਇੰਨਾ ਕਿਹਦੇ ਲਈ ਕਮਾਵਾਂਗੀ? ਪਰ ਫਿਰ ਵੀ ਮੈਂ ਆਪਣੇ ਆਪ ਨੂੰ ਕਿਸੇ ਨਾ ਕਿਸੇ ਕਾਰਜ ਕੰਮ ਵਿੱਚ ਲਗਾਈ ਰੱਖਣਾ ਹੈ ਤਾਂ ਜੋ ਮੈਂ ਖੁਸ਼ ਰਵਾਂ, ਲੋਕਾਂ ਵਿੱਚ ਵਿਚਰਾਂ, ਆਪਣੇ ਮਨ ਅੰਦਰ ਸਹਿਜ ਖੁਸ਼ੀ ਲਿਆ ਸਕਾਂ। ਤਾਂ ਫਿਰ ਉਸਨੇ ਸੋਚਿਆ ਕਿ ਉਹ ਆਪਣਾ ਪੈਸਾ ਜਿਹੜਾ ਕਿ ਜ਼ਰੂਰਤ ਤੋਂ ਵੱਧ ਹੋਏਗਾ, ਉਹ ਕਿਸੇ ਗਰੀਬ ਲੋਕਾਂ ਵਿੱਚ ਦੇ ਦਿਆ ਕਰਾਂਗੀ। ਤਾਂ ਉਸ ਔਰਤ ਨੇ ਫਿਰ ਕਿਹਾ ਕਿ ਮੇਰੇ ਗੁਆਂਢ ਹੀ ਇੱਕ ਬਜ਼ੁਰਗ ਜੋੜਾ ਰਹਿੰਦਾ ਸੀ ਜਿਸ ਦਾ ਕੋਈ ਸਹਾਰਾ ਵੀ ਨਹੀਂ ਸੀ ਤੇ ਜ਼ਿਆਦਾਤਰ ਉਹ ਜੋੜਾ ਬਿਮਾਰ ਹੀ ਰਹਿੰਦਾ ਸੀ। ਤਾਂ ਉਸ ਔਰਤ ਨੇ ਉਸ ਬਜ਼ੁਰਗ ਜੋੜੇ ਲਈ ਰੋਜ਼ ਪ੍ਰਸ਼ਾਦਾ ਤਿਆਰ ਕਰਨਾ ਅਤੇ ਪ੍ਰਸ਼ਾਦਾ ਤਿਆਰ ਕਰਕੇ ਉਹਨਾਂ ਦੇ ਕੋਲ ਜਾਣਾ, ਉਹਨਾਂ ਨੂੰ ਛਕਾਉਣਾ ਤੇ ਉਹਨਾਂ ਨੂੰ ਟਾਈਮ ਟੂ ਟਾਈਮ ਦਵਾਈ ਦਾਰੂ ਵੀ ਲਿਆ ਕੇ ਦੇਣਾ। ਤਾਂ ਇਵੇਂ ਕਰਨ ਦੇ ਨਾਲ ਉਹ ਬਜ਼ੁਰਗ ਔਰਤ ਨੇ ਮੈਨੂੰ ਬਹੁਤ ਸਾਰੀਆਂ ਅਸੀਸਾਂ ਦੇਣੀਆਂ, ਇੰਨੀਆਂ ਅਸੀਸਾਂ, ਇੰਨੀਆਂ ਬਲੈਸਿਸ ਦੇਣੀਆਂ ਕਿ ਮੇਰਾ ਮਨ ਖੁਸ਼ੀ ਨਾਲ ਭਰ ਜਾਣਾ, ਮੇਰਾ ਹਿਰਦਾ ਇੰਨਾ ਖੁਸ਼ ਹੋ ਜਾਣਾ ਕਿ ਮਾਨੋ ਜਿਵੇਂ ਮੈਨੂੰ ਜ਼ਿੰਦਗੀ ਦਾ ਪਿਛਲਾ ਸਭ ਕੁਝ ਭੁੱਲ ਗਿਆ ਹੋਵੇ। ਤਾਂ ਇੱਦਾਂ ਮੈਂ ਆਪਣੀ ਜ਼ਿੰਦਗੀ ਨੂੰ ਫਿਰ ਜਿਊਣਾ ਸ਼ੁਰੂ ਕਰ ਦਿੱਤਾ ਅਤੇ ਅੱਜ ਮੈਂ ਆਪਣੇ ਜੀਵਨ ਵਿੱਚ ਖੁਸ਼ ਹਾਂ, ਆਪਣੇ ਆਪ ਨੂੰ ਕਿਸੇ ਵੀ ਪੱਖੋਂ ਦੁਖੀ ਨਹੀਂ ਮੰਨਦੀ। ਤਾਂ ਮੈਂ ਗੁਰੂ ਦੇ ਲੜ ਵੀ ਲੱਗੀ ਹੋਈ ਹਾਂ ਅਤੇ ਮੈਨੂੰ ਜਿਊਣ ਦਾ ਮਕਸਦ ਵੀ ਮਿਲ ਗਿਆ। ਇੱਦਾਂ ਉਸ ਬਜ਼ੁਰਗ ਔਰਤ ਨੇ ਉਸ ਅਮੀਰ ਔਰਤ ਨੂੰ ਆਪਣੀ ਸਟੋਰੀ ਦੱਸੀ ਅਤੇ ਅਮੀਰ ਔਰਤ ਨੂੰ ਕਿਹਾ ਕਿ ਤੇਰੇ ਕੋਲ ਤਾਂ ਸਭ ਕੁਝ ਹੈ, ਫਿਰ ਵੀ ਤੂੰ ਛੋਟੀਆਂ-ਮੋਟੀਆਂ ਗੱਲਾਂ ਨੂੰ ਕਹਿ ਰਹੀ ਹੈ ਕਿ ਮੈਂ ਬਹੁਤ ਦੁਖੀ ਹਾਂ। ਜਿਵੇਂ ਤੁਸੀਂ ਆਪਣੇ ਮਨ ਅੰਦਰੋਂ ਇਹ ਗੱਲ ਨਹੀਂ ਕੱਢੋਗੇ ਕਿ ਅਸੀਂ ਦੁਖੀ ਹਾਂ, ਦੁਖੀ ਹਾਂ, ਇਹ ਗੱਲ ਨੂੰ ਆਪਣੇ ਮਨ ਅੰਦਰੋਂ ਕੱਢੋਗੇ ਹੀ ਨਹੀਂ, ਤਾਂ ਤੁਸੀਂ ਜੀਵਨ ਦਾ ਸੁੱਖ ਪ੍ਰਾਪਤ ਕਦੀ ਨਹੀਂ ਕਰ ਸਕਦੇ। ਤੁਸੀਂ ਆਪਣੇ ਜੀਵਨ ਨੂੰ ਕਦੀ ਵੀ ਸੁਖੀ ਨਹੀਂ ਕਰ ਸਕਦੇ ਜਿੰਨੀ ਦੇਰ ਤੁਸੀਂ ਆਪਣੇ ਮੂੰਹ ਤੋਂ ਇਹ ਗੱਲ ਬੋਲਣੀ ਬੰਦ ਨਹੀਂ ਕਰ ਦਿੰਦੇ। ਗੁਰਬਾਣੀ ਵਿੱਚ ਵੀ ਲਿਖਿਆ ਹੋਇਆ ਹੈ ਕਿ ਮਨ ਅੰਦਰ ਸਹਿਜ ਪੈਦਾ ਹੋਣਾ ਬਹੁਤ ਜ਼ਰੂਰੀ ਹੈ। ਮਨ ਅੰਦਰ ਸਹਿਜ ਪੈਦਾ ਹੋਣ ਦਾ ਮਤਲਬ ਹੀ ਇਹੀ ਹੈ ਕਿ ਚਾਹੇ ਤੁਹਾਡੇ ਕੋਲ ਰੋਟੀ ਦੋ ਟਾਈਮ ਦੀ ਹੈ ਜਾਂ ਇੱਕ ਟਾਈਮ ਦੀ ਹੈ, ਤਾਂ ਤੁਸੀਂ ਉਸ ਵਿੱਚ ਵੀ ਵਾਹਿਗੁਰੂ ਦਾ ਸ਼ੁਕਰਾਨਾ ਕਰਿਆ ਕਰੋ, ਆਪਣੇ ਆਪ ਨੂੰ ਖੁਸ਼ ਰੱਖਿਆ ਕਰੋ, ਤਾਂ ਉਹ ਇੱਕ ਟਾਈਮ ਦੀ ਰੋਟੀ ਵੀ ਤੁਹਾਨੂੰ ਅੰਮ੍ਰਿਤ ਵਰਗੀ ਲੱਗਦੀ ਹੈ। ਇੱਦਾਂ ਹੀ ਇੱਕ ਹੋਰ ਔਰਤ ਹੁੰਦੀ ਹੈ, ਉਹ ਵੀ ਬਜ਼ੁਰਗ ਹੀ ਹੁੰਦੀ ਹੈ, ਪਰ ਉਸ ਦੀਆਂ ਅੱਖਾਂ ਦੀ ਰੋਸ਼ਨੀ ਨਹੀਂ ਹੁੰਦੀ। ਤਾਂ ਉਸ ਦਾ ਪੁੱਤਰ ਵੀ ਉਸ ਦੀ ਬਾਂਹ ਨਹੀਂ ਫੜਦਾ, ਨੂੰਹ ਨੇ ਵੀ ਉਸ ਨੂੰ ਕਦੀ ਨਹੀਂ ਪੁੱਛਿਆ। ਤਾਂ ਇੱਕ ਦਿਨ ਇੱਕ ਹਿੰਦੂ ਭਾਈ ਉਸ ਨੂੰ ਮਿਲਦਾ ਹੈ ਤਾਂ ਉਸ ਦੀ ਬਾਂਹ ਫੜ ਕੇ ਇੱਕ ਹੌਸਪੀਟਲ ਲੈ ਜਾਂਦਾ ਹੈ ਤਾਂ ਕਹਿੰਦਾ ਹੈ ਕਿ ਮਾਤਾ, ਇੱਥੇ ਆਪਣੇ ਤੂੰ ਅੱਖਾਂ ਦਾ ਇਲਾਜ ਕਰਵਾ ਸਕਦੀ ਹੈ, ਕਿਉਂਕਿ ਇਹ ਚੈਰੀਟੇਬਲ ਹੌਸਪੀਟਲ ਹੈ। ਚੈਰੀਟੇਬਲ ਹੋਣ ਦੇ ਕਾਰਨ ਤੇਰੇ ਤੋਂ ਕੋਈ ਫੀਸ ਵੀ ਨਹੀਂ ਲਾਈ ਜਾਏਗੀ ਤੇ ਤੇਰਾ ਫ੍ਰੀ 'ਚ ਇਲਾਜ ਵੀ ਹੋ ਜਾਏਗਾ। ਤਾਂ ਉਸ ਮਾਤਾ ਨੇ ਉਸ ਹੌਸਪੀਟਲ ਤੋਂ ਆਪਣੀਆਂ ਅੱਖਾਂ ਦਾ ਇਲਾਜ ਕਰਵਾਇਆ ਤੇ ਜਿਸ ਦਿਨ ਉਸ ਮਾਤਾ ਦੀ ਅੱਖਾਂ ਤੋਂ ਪੱਟੀ ਉਤਰੀ ਤਾਂ ਅਗਲੇ ਦਿਨ ਹੀ ਉਹ ਉਸ ਬੰਦੇ ਕੋਲ ਗਈ ਜਿਸ ਬੰਦੇ ਨੇ ਉਹ ਹੌਸਪੀਟਲ ਦੀ ਜ਼ਿੰਮੇਵਾਰੀ ਸਾਂਭੀ ਹੋਈ ਸੀ। ਉਸ ਬੰਦੇ ਕੋਲ ਜਾ ਕੇ ਹੱਥ ਜੋੜ ਕੇ ਖੜ੍ਹੀ ਹੋ ਕੇ ਸਾਰੀ ਗੱਲ ਦੱਸਦੀ ਹੈ ਕਿ ਜਿੱਥੇ ਮੇਰੇ ਪੁੱਤਰ ਨੇ ਮੇਰਾ ਹੱਥ ਨਹੀਂ ਫੜਿਆ, ਜਿੱਥੇ ਮੇਰੀ ਨੂੰਹ ਨੇ ਮੈਨੂੰ ਸਹਾਰਾ ਨਹੀਂ ਦਿੱਤਾ, ਉੱਥੇ ਤੁਸੀਂ ਮੈਨੂੰ ਸਹਾਰਾ ਦਿੱਤਾ ਹੈ। ਤੁਸੀਂ ਇਸ ਹੌਸਪੀਟਲ ਨੂੰ ਚਲਾ ਰਹੇ ਹੋ ਤਾਂ ਮੈਂ ਅੱਜ ਇਸ ਵਜ੍ਹਾ ਕਰਕੇ ਦੇਖ ਪਾ ਰਹੀ ਹਾਂ। ਤੁਹਾਡੇ ਵਰਗੇ ਭਲੇ ਲੋਕ ਅੱਜ ਵੀ ਇਸ ਦੁਨੀਆ 'ਤੇ ਬੈਠੇ ਹੋਏ ਨੇ। ਤਾਂ ਇਹ ਗੱਲਾਂ ਕਰਕੇ ਉਸ ਔਰਤ ਨੇ ਉਸ ਬੰਦੇ ਨੂੰ ਇੰਨੀਆਂ ਕੁ ਅਸੀਸਾਂ ਦਿੱਤੀਆਂ ਕਿ ਉਸ ਬੰਦੇ ਦੀਆਂ ਅੱਖਾਂ ਭਰ ਆਈਆਂ ਤੇ ਉਸ ਕੋਲ ਖੁਸ਼ੀ ਸਾਂਭੀ ਨਹੀਂ ਸੀ ਜਾ ਰਹੀ। ਉਸ ਦਾ ਹਿਰਦਾ ਇੰਨਾ ਖੁਸ਼ ਹੋ ਗਿਆ ਕਿ ਮੈਨੂੰ ਇੰਨੀਆਂ ਬਲੈਸਿੰਗਸ ਮਿਲਣ ਲੱਗ ਗਈਆਂ ਕਿ ਮੈਂ ਸੱਚੀਓ ਇੰਨਾ ਵਧੀਆ ਕੰਮ ਕਰ ਰਿਹਾ ਹਾਂ। ਤਾਂ ਸੰਗਤ ਜੀ, ਜੇਕਰ ਤੁਸੀਂ ਦੂਜਿਆਂ ਨਾਲ ਵਧੀਆ ਵਰਤਾਓ ਕਰੋਗੇ, ਆਪਣਾ ਬਿਹੇਵੀਅਰ ਵਧੀਆ ਰੱਖੋਗੇ, ਵਧੀਆ ਕੰਮ ਕਰੋਗੇ, ਹਮੇਸ਼ਾ ਦੂਜਿਆਂ ਦੀ ਹੈਲਪ ਕਰੋਗੇ ਜਿਨ੍ਹਾਂ ਨੂੰ ਕਿ ਜ਼ਰੂਰਤ ਹੈ ਉਹਨਾਂ ਦੀ, ਤਾਂ ਤੁਹਾਡਾ ਹਿਰਦਾ ਹਮੇਸ਼ਾ ਖੁਸ਼ ਰਹੇਗਾ। ਤਾਂ ਤੁਸੀਂ ਆਪਣੇ ਮਨ ਨੂੰ ਇੱਕ ਜਗ੍ਹਾ ਸਥਿਰ ਕਰ ਲਓ, ਇਸ ਜਗ੍ਹਾ ਸੈੱਟ ਕਰ ਲਓ ਕਿ ਸਾਡਾ ਮਨ ਹਮੇਸ਼ਾ ਖੁਸ਼ ਰਹੇ, ਚਾਹੇ ਦੁਨੀਆ 'ਤੇ ਕੁਛ ਵੀ ਹੋ ਜਾਏ। ਆਪਣੇ ਮਨ ਅੰਦਰ ਕਦੇ ਵੀ ਸਹਿਜ ਨੂੰ ਮੁੱਕਣ ਨਹੀਂ ਦੇਣਾ, ਜੋ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਬੋਲ ਨੇ। ਜੇਕਰ ਤੁਹਾਡੇ ਮਨ ਅੰਦਰੋਂ ਸਹਿਜ ਮੁੱਕ ਗਿਆ, ਤੁਸੀਂ ਆਪਣੇ ਆਪ ਨੂੰ ਦੁਖੀ ਸਮਝਣ ਲੱਗ ਗਏ, ਤਾਂ ਦੁਨੀਆ ਤੋਂ ਵੀ ਤੁਹਾਡਾ ਮੋਹ ਟੁੱਟ ਜਾਏਗਾ। ਦੁਨੀਆ ਦੀਆਂ ਕਿਸੇ ਵੀ ਕੋਨੇ ਵਿੱਚ ਚਲੇ ਜਾਓ, ਤੁਹਾਨੂੰ ਖੁਸ਼ੀਆਂ ਨਹੀਂ ਮਿਲਣਗੀਆਂ। ਸੋ ਸੰਗਤ ਜੀ, ਅਸੀਂ ਵੀ ਗੁਰੂ ਵਾਲੇ ਬਣੀਏ, ਗੁਰੂ ਵਾਲੇ ਬਣ ਕੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਦਿੱਤੀ ਹੋਈ ਬਾਣੀ ਦੇ ਅਰਥਾਂ ਨੂੰ ਸਮਝੀਏ, ਜੋ ਕਿ ਉਹ ਵੀ ਸਾਨੂੰ ਇਹੀ ਸਿਖਾਉਂਦੇ ਨੇ। ਬਾਹਰ ਤੋਂ ਸ਼ੁਰੂਆਤ ਕਰਨ ਤੋਂ ਪਹਿਲਾਂ ਅਸੀਂ ਆਪਣੇ ਘਰ ਵਿੱਚ ਸ਼ੁਰੂਆਤ ਕਰੀਏ। ਇੱਕ ਬੰਦਾ ਚਾਹੇ ਆਪਣੀ ਜਨਾਨੀ ਨੂੰ ਕਿੰਨਾ ਵੀ ਕਲਪਾਵੇ, ਚਾਹੇ ਜਨਾਨੀ ਆਪਣੇ ਬੰਦੇ ਨੂੰ ਕਲਪਾਵੇ, ਤਾਂ ਇਹ ਗੱਲਾਂ ਵੀ ਬੰਦ ਕਰ ਦਿਓ। ਅਗਰ ਇੱਕ ਦੂਜੇ ਨੂੰ ਕੁਛ ਦੇਣਾ ਹੀ ਹੈ ਤੇ ਕਲਪਾ ਕਿਉਂ ਦੇਣਾ ਹੈ? ਖੁਸ਼ੀਆਂ ਦਿਓ, ਖੁਸ਼ ਰਹੋ। ਇਹੋ ਜਿਹੇ ਘਰ ਵੀ ਸੰਗਤ ਜੀ ਬਹੁਤ ਨੇ ਜਿੱਥੇ ਕਿ ਰਾਤ ਦੀ ਰੋਟੀ ਸਾਰੀ ਫੈਮਿਲੀ ਇਕੱਠੇ ਹੋ ਕੇ ਇੱਕੋ ਜਗ੍ਹਾ ਬੈਠ ਕੇ ਹੀ ਖਾਂਦੀ ਹੈ।
ਤਾਂ ਉਹ ਘਰ ਵੀ ਨੇ ਜਿੱਥੇ ਔਰਤ ਰਸੋਈ ਵਿੱਚ ਰੋਟੀ ਬਣਾਉਂਦੀ ਬਣਾਉਂਦੀ ਪਸੀਨੇ ਨਾਲ ਭਿੱਜ ਜਾਂਦੀ ਹੈ ਤੇ ਉਸ ਦਾ ਘਰ ਵਾਲਾ ਬੈੱਡਰੂਮ 'ਚ ਬੈਠਾ ਰੋਟੀ ਖਾ ਰਿਹਾ ਹੁੰਦਾ ਹੈ, ਬੱਚੇ ਟੀਵੀ ਦੇਖਦੇ ਰੋਟੀ ਖਾ ਰਹੇ ਹੁੰਦੇ ਨੇ, ਬਜ਼ੁਰਗ ਜੋ ਨੇ ਉਹ ਆਪਣੇ ਰੂਮ ਦੇ ਵਿੱਚ ਬੈਠੇ ਰੋਟੀ ਖਾ ਰਹੇ ਹੁੰਦੇ ਨੇ। ਔਰਤ ਦਾ ਇਹ ਅਧਿਕਾਰ ਹੈ, ਇਹ ਵੀ ਕੋਈ ਮਾੜੀ ਗੱਲ ਨਹੀਂ ਹੈ, ਪਰ ਅਸੀਂ ਤੁਹਾਨੂੰ ਇਹ ਦੱਸ ਰਹੇ ਹਾਂ, ਇਹੋ ਜਿਹੇ ਘਰ ਭਾਵੇਂ ਘੱਟ ਨੇ ਪਰ ਅੱਜ ਵੀ ਹੈਗੇ ਨੇ ਕਿ ਜਿੱਥੇ ਸਾਰੇ ਦਿਨ ਦੇ ਥੱਕੇ ਟੁੱਟੇ ਫੈਮਿਲੀ ਮੈਂਬਰਸ ਰਾਤ ਨੂੰ ਇਕੱਠੇ ਹੋ ਕੇ, ਇਕੱਠਿਆਂ ਬੈਠ ਕੇ ਇੱਕੋ ਜਗ੍ਹਾ ਹੀ ਭੋਜਨ ਛਕਦੇ ਨੇ ਤੇ ਆਪਸ ਵਿੱਚ ਗੱਲਾਂ ਬਾਤਾਂ ਸਾਂਝੀਆਂ ਕਰਦੇ ਨੇ। ਇਸ ਨਾਲ ਪ੍ਰੇਮ ਪਿਆਰ ਵੱਧਦਾ ਹੈ ਤੇ ਆਪਣੇ ਮਨ ਦੀਆਂ ਚਿੰਤਾਵਾਂ ਵੀ ਮੁੱਕਦੀਆਂ ਨੇ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਇਸ ਵੀਡੀਓ ਤੋਂ ਕਾਫੀ ਕੁਝ ਸਿੱਖਣ ਨੂੰ ਮਿਲਿਆ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।